ਇੱਕ ਬਿਰਤਾਂਤ ਜਾ ਘੜਿਆ ਗਿਆ ਮੈਂ ਕਹੂੰਗਾ ਤੁਸੀਂ ਉੱਥੇ ਜਾ ਕੇ ਰਾ ਛੱਡਣਾ ਇੱਕ ਨਿਹੰਗ ਵਰ ਨਕਲੀ ਹਰਜੀਤ ਸਿੰਘ ਰਸੂਲਪੁਰ ਉਹਨੇ ਉੱਥੇ ਬਹਿ ਕੇ ਚੈਨਲਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਬਿਰਤਾਂਤ ਘੜਿਆ ਮੈਂ ਹੁਣੇ ਤਾਂ ਮੈਂ ਲਾਡੂ ਜਾ ਕੇ ਆਇਆ ਉੱਥੇ ਜਾ ਕੇ ਵੇਖੋ ਵੀ ਜਾਤੀ ਵਿਤਕਰਾ ਕੀ ਹੁੰਦਾ ਕਿਵੇਂ ਹੁੰਦਾ ਕਿਵੇਂ ਲੋਕ ਦੱਬੇ ਜਾਂਦੇ ਆ ਸਾਡੇ ਲੋਕ ਸੱਚੀ ਸੁੱਚੀ ਭਾਵਨਾ ਦੇ ਨਾਲ ਟਰਾਲੀਆਂ 'ਚ ਗਏ ਰਾਸ਼ਨ ਵੰਡਿਆ ਘਰਾਂ ਤੱਕ ਪਹੁੰਚ ਕੀਤੀ ਮੈਂ ਖੁਦ ਸਾਰੇ ਇਲਾਕਿਆਂ 'ਚ ਗਿਆ ਜਿਹੜੇ ਵੰਡ ਰਿਆ ਸੀ ਕਿਸੇ ਨੂੰ ਪੁੱਛਦੇ ਥੋੜਾ ਸੀ ਤੂੰ ਕੌਣ ਵਾ ਬਿਲਕੁਲ ਗੁਰੂ ਰਾਮਦਾਸ ਪਾਤਸ਼ਾਹ ਦੇ ਆਪਾਂ ਘਰੇ ਬੈਠੇ ਆ ਮੈਂ ਦਾਅਵੇ ਨਾਲ ਕਹਿੰਦਾ ਸਾਡਾ ਇੱਕ ਵੀ ਬੰਦੇ ਨੇ ਵਿਤਕਰਾ ਨਹੀਂ ਕੀਤਾ ਹੋਊਗਾ ਇੱਕ ਨੇ ਵੀ ਪਰ ਜਿਹੜਾ ਝੂਠਾ ਬਿਰਤਾਂਦ ਸਾਡੇ ਖਿਲਾਫ ਘੜਿਆ ਗਿਆ ਜੀ ਕੁਝ ਜਾਤਾਂ ਨੂੰ ਇਹ ਰਾਸ਼ਨ ਨਹੀਂ ਦਿੰਦੇ ਉਹਨਾਂ ਨਾਲ ਧੱਕਾ ਹੋ ਰਿਹਾ ਔਰ ਸਭ ਤੋਂ ਜ਼ਿਆਦਾ ਇਹ ਬਰਤਾਂਤ ਘੜਿਆ ਇਹ ਨਕਲੀ ਨਿਹੰਗ ਹਰਜੀਤ ਰਸੂਰੀਪੁਰ ਨੇ ਇਹਨੂੰ ਅੱਜ ਦਾ ਜਿਹੜਾ ਕਾਠ ਹੈ ਬਹਿਰੂਪੀਆ ਸਿੱਖ ਡਿਕਲੇਅਰ ਕਰਦਾ ਇਹ ਬਹਿਰੂਪੀਆ ਵਾ ਸਾਨੂੰ ਇਹੋ ਜਿਹੇ ਬੰਦਿਆਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ ਜਿਹੜੇ ਆਪਣੇ ਪੰਜਾਬ ਦੇ ਖਿਲਾਫ ਪੰਥ ਦੇ ਖਿਲਾਫ ਸਿੱਖਾਂ ਦੇ ਖਿਲਾਫ ਦਿਨ ਰਾਤ ਐਵੇਂ ਬੋਲੀ ਜਾਂਦੇ ਆ ਜਦੋਂ ਲੋਕ ਜਿਹੜੇ ਆ ਸਾਡੇ ਕਿੰਨੇ ਮੁੰਡੇ ਬੰਨ ਦੇ ਉੱਤੇ ਮਿੱਟੀ ਪਾਉਂਦਿਆ ਰੁੜੇ ਆ 35-35 ਸਾਲ ਦੇ ਨੌਜਵਾਨਾਂ ਦਾ ਡਾਟਾ ਆਇਆ ਸਾਡੇ ਕੋਲ ਕਈ ਮਦਦ ਕਰਨ ਗਏ ਸੱਪ ਦੇ ਡੰਗਣ ਨਾਲ ਚਲੇਗਾ ਦੁਨੀਆ ਤੋਂ ਇੰਨੀ ਤਨਦੇਹੀ ਨਾਲ ਸਾਡੀ ਕੌਮ ਨੇ ਪੰਜਾਬੀਆਂ ਨੇ ਜਾਂ ਹੋਰ ਜਿਹੜੇ ਕੋਈ ਸੱਜਣਾਏ ਇਹਨਾਂ ਨੇ ਸੇਵਾ ਕੀਤੀ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੇ ਔਰ ਉਹਦੇ ਤੋਂ ਬਾਅਦ ਉਹਨਾਂ ਨੂੰ ਬਦਨਾਮੀ ਦਿੱਤੀ ਜਾਵੇ ਮੈਂ ਸਾਨੀ ਸਾਹਿਬ ਨੂੰ ਕਹੂੰਗਾ ਤੇ ਇਹ ਜਿਹੜੇ ਵੀ ਬੰਦੇ ਝੂਠਾ ਬਿਰਤਾਂਤ ਘੜਦੇ ਪਏ ਐ ਇਹੋ ਜਿਹਾ ਇਸ ਮੌਕੇ ਦੇ ਉੱਤੇ ਇਹਨਾਂ ਦੇ ਖਿਲਾਫ ਤੁਸੀਂ ਜੋ ਕਾਰਵਾਈ ਬਣਦੀ ਉਹ ਤੁਹਾਨੂੰ ਕਰਨੀ ਚਾਹੀਦੀ ਇਹ ਨਹੀਂ ਚੱਲਣਾ ਚਾਹੀਦਾ ਇਹ ਬਹੁਤ ਗਲਤ ਆ ਕਿਉਂਕਿ ਇੱਥੇ ਕੋਈ ਮੈਂ ਨਹੀਂ ਵੇਖਿਆ ਵੀ ਜਦੋਂ ਕੋਈ ਰਾਸ਼ਨ ਵੰਡਦਾ ਤੇ ਵਿਤਕਰਾ ਕਰਦਾ ਅਸੀਂ ਕਰ ਹੀ ਨਹੀਂ ਸਕਦੇ